ਸਰਕਾਰ ਆਈ ਹੈ ਆਮ ਆਦਮੀ ਦੀ, ਹੈ ਨਾ, ਤੇ ਉਹਨਾਂ ਨੇ ਸਾਰੇ ਮਾਫ ਕਰ ਦਿੱਤੇ ਪਿਛਲੇ ਵੀ, ਜੇ ਵੀ ਕੋਈ ਜਿਨ੍ਹਾਂ ਦਾ ਵੀ ਕੋਈ ਡਿਸਪਿਊਟ ਹੈਗਾ ਸੀ।
ਬਿਜਲੀ ਦੇ ਬਿੱਲ ਸੀ ਜਿਹੜੇ ਤੁਹਾਡੇ।
ਇਕੱਤੀ ਦਸੰਬਰ ਵੀਹ ਸੌ ਇੱਕੀ ਤੱਕ ਦੇ ਸਾਰੇ ਬਿੱਲ ਸਭ ਦੇ, ਮਤਲਬ ਸਭ ਦੇ ਕਹਿੰਦੇ ਆ ਤਾਂ ਵੀ ਸਭ ਦੇ ਮਾਫ ਕਰਤੇ, ਪਰ ਮੈਨੂੰ ਤਾਂ ਸਭ ਚ ਅਸੀਂ ਨਹੀਂ ਆ ਰਹੇ। ਅਸੀਂ ਮੀਨਸ ਸਮਾਜ ਦੇ ਇੰਨੇ ਵੱਡੀ ਗਿਣਤੀ ਦੇ ਨਾਗਰਿਕ।
ਕੀ ਤੁਹਾਡੀ ਸਰਕਾਰ ਦੇ ਕਿਸੇ ਨੁਮਾਇੰਦੇ ਦੇ ਨਾਲ ਕੋਈ ਗੱਲਬਾਤ ਤੁਰ ਨਹੀਂ ਸਕੀ?
ਨਾ ਨਾ, ਤੁਰ ਤੁਰੀ ਹੈ, ਫਾਈਲਾਂ 'ਚ ਪਈ ਹੈ।
ਹੂੰ
ਜਿਵੇਂ ਤੁਸੀਂ ਗੱਲ ਕੀਤੀ ਹੈ ਕਾਂਗਰਸ ਸਰਕਾਰ ਦੀ, ਉਸ ਵੇਲੇ ਵੀ ਚੰਨੀ ਸਰਕਾਰ ਦੇ ਵੇਲੇ ਵੀ ਕਾਗਜ਼ਾਂ 'ਚ ਰਹਿ ਗਈ।
ਜੀ।
ਉਸ ਤੋਂ ਬਾਅਦ ਆਪ ਸਰਕਾਰ ਨੇ ਆ ਕੇ ਕਹਿੰਦੇ ਅਸੀਂ ਮਾਫ ਕਰਤੇ ਸਾਰੇ।
ਹੂੰ
ਤੇ ਮੈਂ ਕਿਹਾ ਇਹ ਤਾਂ ਜਿਹੜੇ ਨਾਗਰਿਕ ਹੀ ਬਿਲਕੁਲ ਬੇਵਸ ਤੇ ਲਾਚਾਰ ਹੈਗੇ ਆ। ਹਾਂਜੀ ਹਾਂਜੀ ਬਾਈ, ਇਹਦੇ ਬਾਰੇ ਕੁਝ ਨਹੀਂ ਕੀਤਾ ਅੱਜ ਤੱਕ। ਫਿਰ ਤੁਸੀਂ ਇੱਕ ਪਾਲਿਸੀ ਲੈ ਕੇ ਆਏ ਹੈ ਕਿ ਅਸੀਂ ਤਿੰਨ ਸੌ ਯੂਨਿਟ ਹਰ ਪਰਿਵਾਰ ਨੂੰ, ਹਰ ਘਰ ਨੂੰ ਹਰ ਮਹੀਨੇ, ਦੋ ਦੋ ਮਹੀਨੇ ਦੀ ਛੇ ਸੌ ਹੋ ਗਈ, ਵੀ ਅਸੀਂ ਫ੍ਰੀ ਦੇ ਰਹੇ ਹਾਂ।
ਹੂੰ
ਤੇ ਫਿਰ ਭਾਈ ਇਹ ਨਿਆਸਰਿਆਂ ਦਾ ਘਰ ਜਿਹੜਾ ਹੈਗਾ, ਲੋੜਵੰਦਾਂ ਦਾ ਘਰ ਜਿਹੜਾ ਕਿ ਸਰਕਾਰ ਦੇ ਇਸਤਰੀ ਤੇ ਬਾਲ ਵਿਕਾਸ ਵਿਭਾਗ ਪੰਜਾਬ ਨੇ ਕਰਨਾ ਸੀ ਕੰਮ, ਜਿਹੜੇ ਇਹਦੇ ਅੰਡਰ ਇੰਨੇ ਨਾਗਰਿਕ ਦਾਖਲ ਹੈ, ਤੇ ਇਸ ਘਰ ਨੂੰ, ਇਹ ਵੀ ਤਾਂ ਘਰ ਹੈ, ਇਹ ਫੈਕਟਰੀ ਹੈ ਕੋਈ। ਅਸੀਂ ਕਿਹਾ ਵੀ ਸਾਡੀ ਸਟੇਟ ਹੈ, ਸਾਡੀ ਸਰਬ ਸਾਂਝੀ ਸਟੇਟ ਹੈ, ਸਾਡੀ ਸਰਕਾਰ ਹੈ, ਸਾਡੇ ਆਫੀਸਰ ਹੈ ਤੇ ਇਹ ਪਬਲਿਕ ਦੇ ਖੂਨ ਪਸੀਨੇ ਦੀ ਕਮਾਈ ਦਾ ਪੈਸਾ ਜਾਂਦਾ, ਤੇ ਇਹ ਬਜਟ ਦੇ ਵਿੱਚ ਇਹਨਾਂ ਨਾਗਰਿਕਾਂ ਦਾ ਕਿਤੇ ਪਰਿਵਾਰ ਦੇ ਵਿੱਚ ਵੀ ਤਾਂ ਹੁੰਦਾ ਹੀ ਹੈ ਹਰ ਇੱਕ ਵੀ।
ਜੀ,
ਇਹ ਕੰਮ ਕਿਹਦਾ ਹੋ ਰਿਹਾ? ਸਟੇਟ ਦਾ, ਸਟੇਟ ਦੇ ਬੱਚੇ ਨੂੰ ਬਚਾਉਣ ਦਾ, ਸਟੇਟ ਦੇ ਸੀਰੀਅਸ ਬੱਚੇ ਨੂੰ ਐਜੂਕੇਟ ਕਰਨ ਦਾ, ਉਹਨਾਂ ਨੂੰ ਟ੍ਰੇਨਿੰਗ ਦੇਣ ਦਾ। ਜੇਕਰ ਇੰਨੀ ਕਠੋਰਤਾ ਵਰਤ ਕੇ ਤੇ ਆਮ ਨਾਗਰਿਕ ਪ੍ਰਤੀ, ਜਿਹੜਾ ਬਜ਼ੁਰਗ, ਲਾਚਾਰ ਬੱਚਾ, ਲੜਕੀ, ਔਰਤ, ਇਹਨਾਂ ਦੇ ਪ੍ਰਤੀ ਜੇਕਰ ਬਿਜਲੀ ਪਾਣੀ ਬੰਦ ਕੀਤਾ ਜਾ ਸਕਦਾ ਤੇ ਕਠੋਰਤਾ ਕਿਸ ਹੱਦ ਤੱਕ ਦੀ ਹੋਊਗੀ?
ਹੂੰ T V84 ਦੇ ਨਾਲ ਜੁੜੇ ਹੋ, ਮੈਂ ਰਜਿੰਦਰ ਸਿੰਘ। ਜੇ ਗੱਲ ਕੀਤੀ ਜਾਵੇ ਤਾਂ ਪਦਾਰਥਵਾਦ ਦੇ ਯੁੱਗ ਦੇ ਅੰਦਰ ਬਹੁਤ ਵੱਡੀਆਂ ਸਮੱਸਿਆਵਾਂ ਨੇ ਔਰ ਮਾਨਵਤਾ ਨੂੰ ਲੈ ਕੇ ਜਿਸ ਤਰੀਕੇ ਦੇ ਨਾਲ ਦਰਪੇਸ਼ ਚੁਣੌਤੀਆਂ ਦੇ ਵਿੱਚੋਂ ਇੱਕ ਖਾਸ ਵੱਡੀ ਚੁਣੌਤੀ ਹੈ ਕਿ ਜਿਹੜੇ ਅੱਜ ਦੇ ਸਮੇਂ ਦੇ ਵਿੱਚ ਕੁਝ ਅਜਿਹੇ ਬੱਚੇ ਨੇ ਜਾਂ ਅਜਿਹੀ ਔਲਾਦ ਵੀ ਕਹੀ ਜਾ ਸਕਦੀ ਹੈ ਜਿਨ੍ਹਾਂ ਦਾ ਆਪਣੇ ਮਾਪਿਆਂ ਪ੍ਰਤੀ ਜਾਂ ਆਪਣੇ ਵਡੇਰਿਆਂ ਪ੍ਰਤੀ ਨਫ਼ਰਤਮਈ ਵਤੀਰਾ ਰਹਿੰਦਾ ਹੈ, ਤੇ ਉਹਨਾਂ ਦੀ ਸੇਵਾ ਸੰਭਾਲ ਵਾਸਤੇ ਪ੍ਰਭ ਆਸਰਾ ਟਰੱਸਟ ਦੇ ਮੁੱਖ ਕਰਤਾ ਧਰਤਾ, ਮੁੱਖ ਸੇਵਾਦਾਰ ਭਾਈ ਸ਼ਮਸ਼ੇਰ ਸਿੰਘ ਅਤੇ ਉਹਨਾਂ ਦਾ ਜਿੰਨਾ ਵੀ ਪੂਰਾ ਟਰੱਸਟ ਆ, ਉਹਨਾਂ ਦੇ ਵੱਲੋਂ ਪਹਿਲ ਕਦਮੀ ਕਰਦਿਆਂ ਹੋਇਆਂ ਵੱਡੀਆਂ ਸੇਵਾਵਾਂ ਕੀਤੀਆਂ ਜਾ ਰਹੀਆਂ ਨੇ। ਤੇ ਇਸੇ ਦੇ ਵਿੱਚ ਇਸੇ ਇਸੇ ਇੱਕ ਮਾਨਵਤਾ ਨੂੰ ਸਾਂਭਣ ਵਾਲੀ ਸੇਵਾ ਸੰਸਥਾ ਦੇ ਸਾਹਮਣੇ ਵੱਡੀ ਚੁਣੌਤੀ ਇਹ ਆਈ ਹੈ ਕਿ ਪੰਜਾਬ ਸਰਕਾਰ ਦੇ ਵੱਲੋਂ ਤਕਰੀਬਨ ਵੱਡੀ ਤਾਦਾਦ ਦੇ ਵਿੱਚ ਬਿਜਲੀ ਦਾ ਬਿੱਲ ਲਗਾਇਆ ਜਾਂਦਾ ਏ ਤੇ ਉਹ ਤਕਰੀਬਨ ਇੱਕ ਕਰੋੜ ਦੇ ਕਰੀਬ ਜਿਹੜੀ ਵੱਡੀ ਅਮਾਉਂਟ ਬਣਨ ਤੋਂ ਬਾਅਦ ਪ੍ਰਸ਼ਾਸਨ ਦੇ ਵੱਲੋਂ ਇੱਥੋਂ ਦੀ ਬਿਜਲੀ ਤੇ ਪਾਣੀ ਨੂੰ ਕੱਟ ਦਿੱਤਾ ਜਾਂਦਾ ਹੈ। ਕਿਹੜੀਆਂ ਸਮੱਸਿਆਵਾਂ ਦੇ ਨਾਲ ਪ੍ਰਭ ਆਸਰਾ ਟਰੱਸਟ ਜੂਝਦਾ ਪਿਆ ਹੈ, ਸੰਸਥਾ ਜੂਝਦੀ ਪਈ ਹੈ, ਇਸੇ ਨੂੰ ਲੈ ਕੇ ਗੱਲਬਾਤ ਕਰਾਂਗੇ ਔਰ ਮੌਜੂਦਾ ਸਮੇਂ ਦੇ ਵਿੱਚ ਨਿਜ਼ਾਮ ਦੀ ਮੁੱਖ ਜ਼ਿੰਮੇਵਾਰੀ ਕੀ ਬਣਦੀ ਹੈ, ਉਸ ਬਾਰੇ ਵੀ ਜਾਣਕਾਰੀ ਲੈਣ ਦਾ ਯਤਨ ਕਰਾਂਗੇ। ਭਾਈ ਸਾਹਿਬ, ਸਵਾਗਤ ਹੈ ਸਭ ਤੋਂ ਪਹਿਲਾਂ ਜੀ।
ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਭਾਈ ਸਾਹਿਬ ਜੀ, ਸਭ ਤੋਂ ਪਹਿਲਾਂ ਮੈਂ ਆਪਣੇ ਸ਼ਬਦਾਂ ਦੇ ਵਿੱਚ ਜਿਵੇਂ ਜ਼ਿਕਰ ਕੀਤਾ ਹੈ ਕਿ ਤਕਰੀਬਨ ਇੱਕ ਕਰੋੜ ਦੀ ਵੱਡੀ ਅਮਾਉਂਟ ਬਣ ਚੁੱਕੀ ਹੈ ਬਿਜਲੀ ਦੇ ਬਿੱਲ ਦੀ, ਤੇ ਇਹ ਪੂਰੀ ਪ੍ਰਕਿਰਿਆ ਸ਼ੁਰੂ ਕਿਵੇਂ ਹੁੰਦੀ ਹੈ ਜੀ? ਅਚਾਨਕ ਹੀ ਆ ਜਾਂਦੀ ਹੈ ਇੰਨੀ ਵੱਡੀ ਅਮਾਉਂਟ ਜਾਂ ਹੌਲੀ-ਹੌਲੀ ਕਰਕੇ ਬਣਨੀ ਸ਼ੁਰੂ ਹੁੰਦੀ ਹੈ ਜੀ?
ਹਾਂ, ਇੱਕ ਹੁੰਦੀ ਜਿਵੇਂ ਕਹਿ ਲਓ ਬਣ ਜਾਂਦੀ ਹੈ, ਇੱਕ ਹੁੰਦੀ ਹੈ ਬਣਾਈ ਜਾਂਦੀ ਹੈ, ਹੈ ਨਾ।
ਜੀ
ਦੋਨਾਂ 'ਚ ਹੈ ਨਾ ਫਰਕ ਹੈ। ਇੱਕ ਹੁੰਦਾ ਵੀ ਕੋਈ ਚੀਜ਼ਾਂ ਸ਼ੁਰੂ ਹੁੰਦੀਆਂ, ਇੱਕ ਕੀਤੀਆਂ ਜਾਂਦੀਆਂ, ਹੈ ਨਾ।
ਜੀ।
ਇਹਦੇ ਵਿੱਚ ਤਾਂ ਸਾਨੂੰ ਦੋ ਹਜ਼ਾਰ ਵੀਹ ਦੀ ਮੈਂ ਗੱਲ ਕਰਾਂ, ਉਸ ਵੇਲੇ ਬੜੇ ਨਜਾਇਜ਼ ਬਿੱਲ ਆਉਂਦੇ ਰਹੇ। ਨਜਾਇਜ਼ ਦਾ ਮਤਲਬ ਮੈਂ ਇਹ ਕਹਿੰਦਾ ਇਨਕਰੈਕਟ ਬਿੱਲ ਜਿਹੜੇ ਭਰਾਏ ਸੀ, ਉਹਦੇ ਉੱਤੇ ਫਿਰ ਸਰਚਾਰਜ ਲਾ ਕੇ ਭੇਜ ਦੇਣਾ ਸੀ। ਫਿਰ ਕਾਂਗਰਸ ਸਰਕਾਰ ਵੇਲੇ ਵੀ ਆਏ ਤੇ ਉਸ ਤੋਂ ਬਾਅਦ ਜਦੋਂ ਫਿਰ ਆਪ ਸਰਕਾਰ ਆਈ ਹੈ ਤੇ ਉਸ ਦੇ ਵਿੱਚ ਇਹਨਾਂ ਨੂੰ ਇਹਨਾਂ ਨੂੰ ਵੀ ਰਿਕੁਐਸਟ ਕੀਤੀ।
ਕਾਂਗਰਸ ਸਰਕਾਰ ਵੇਲੇ ਜੀ। ਹੂੰ
ਇਸ ਤੋਂ ਪਹਿਲੀ ਸਰਕਾਰ ਸੀ ਜਦੋਂ ਚ ਚੰਨੀ ਸਾਹਿਬ ਦੀ ਸਰਕਾਰ, ਉਸ ਵੇਲੇ ਉਸ ਵੇਲੇ ਵੀ ਅਸੀਂ ਰਿਕੁਐਸਟ ਕੀਤੀ ਹੈ ਵੀ ਆਹ ਜਿਹੜੇ ਬਿੱਲ ਇੰਨੇ ਨਜਾਇਜ਼ ਭੇਜੀ ਜਾ ਰਹੇ ਤਾਂ ਸੰਗਤ ਦੇ ਸਹਿਯੋਗ ਨਾਲ ਜਿਹੜੇ ਨਿਆਸਰੇ ਪ੍ਰਾਣੀ ਹੈ, ਜਿਹੜੇ ਕਿ ਬਿਲਕੁਲ ਬੇਬਸ ਤੇ ਲਾਚਾਰ ਹੋ ਚੁੱਕੇ ਆ, ਆਪਣੀ ਸੰਭਾਲ ਤੋਂ ਮੁਹਤਾਜ ਹੋ ਚੁੱਕੇ ਆ, ਉਹਨਾਂ 'ਚ ਬੱਚੇ, ਲੜਕੀਆਂ, ਔਰਤਾਂ, ਬਜ਼ੁਰਗ, ਵੀ ਇਹਦੇ ਲਈ ਜਿੰਨੇ ਐਕਟ ਬਣਾਤੇ ਆਪਾਂ ਨੇ, ਇੰਨੇ ਐਕਟ ਬਣਾਏ ਹੋਏ ਆ।
ਜੀ ਹੂੰ
ਮੈਂਟਲ ਹੈਲਥ ਐਕਟ ਉੱਨੀ ਸੌ ਸਤਾਸੀ ਦਾ ਬਣਾਇਆ ਹੋਇਆ, ਹੁਣ ਸਤਾਰਾਂ 'ਚ ਫਿਰ ਅਮੈਂਡ ਕਰ ਲਿਆ। ਉਸ ਤੋਂ ਬਾਅਦ Rights of the Person with Disability Act, ਵੀ ਸਾਡੇ ਪਰਿਵਾਰ ਦੇ ਵਿੱਚ ਸਾਡੇ ਪਰਿਵਾਰ ਦੇ ਬੱਚੇ ਆ ਇਹ ਪੰਜਾਬ ਦੇ, ਇਸ ਸਟੇਟ ਦੇ, ਤੇ ਇਹ ਇਹਦੇ ਵਿੱਚ ਮੈਂ ਕਿਹਾ ਇੰਨੇ ਜਿਹੜੇ ਤੁਸੀਂ ਐਕਟ ਹੈ, ਜੁਵੀਨਲ ਜਸਟਿਸ ਐਕਟ ਪੜ੍ਹਦੇ ਜਦੋਂ ਸੀਨੀਅਰ ਸਿਟੀਜ਼ਨ ਐਕਟ ਪੜ੍ਹਦੇ ਹੈਗੇ, ਕਿੰਨੇ ਬਜ਼ੁਰਗ ਹੈ ਜਿਹਦਾ ਬੱਚਾ ਡਿਪਰੈਸ਼ਨ ਤੋਂ ਪੀੜਤ ਹੈਗੇ, ਉਹਨੂੰ ਕੁੱਟਮਾਰ ਕਰ ਰਿਹਾ ਤੇ ਜਿਹਨੂੰ ਵਿਚਾਰੇ ਨੂੰ ਇਸ ਵੇਲੇ ਆਪ ਹੀ ਬੈੱਡ ਤੇ ਪਿਆ, ਤੇ ਉਸ ਬੱਚੇ ਨੂੰ ਤੇ ਇੱਦਾਂ ਹੀ ਬੱਚੀਆਂ ਨੂੰ ਵੀ ਉਹ ਕਿੱਦਾਂ ਸੰਭਾਲੇ।
ਹੂੰ
ਕਈ ਤਾਂ ਵਿਚਾਰੇ ਡਿਪਰੈਸ਼ਨ, ਡਿਮੈਂਸ਼ੀਆ ਕਰਕੇ ਸੜਕਾਂ ਤੇ ਆ ਗਏ, ਭੁੱਲ ਗਏ ਰਸਤੇ ਤੇ ਰੁਲ ਰਹੇ।
ਹੂੰ
ਵੀ ਇਹਨਾਂ ਦੇ ਲਈ ਐਕਟ ਤਾਂ ਇਹ ਕਹਿੰਦੇ ਆ ਵੀ ਹਰ ਤਰ੍ਹਾਂ ਦੀ ਲਾਈਫ ਦੀ ਜਿਹੜੀ ਸਿਕਿਉਰਿਟੀ ਹੈ, ਲਾਈਫ ਦੀ ਪ੍ਰੋਟੈਕਸ਼ਨ ਜਿਹੜੀ ਐਕਟ ਦੇ, ਮੈਨੂੰ ਟਾਈਮ ਲੱਗ ਜਾਂਦਾ ਫਿਰ ਵੀ ਉਹਦੇ ਵਿੱਚ ਤਾਂ ਆਰਟੀਕਲ ਸਾਰੇ ਬੜੇ ਕਲੀਅਰ ਹੈ, ਵੈਸੇ ਵੀ ਅੰਡਰਸਟੂਡ ਹੀ ਹੈ ਵੀ ਗਵਰਨਮੈਂਟ ਨੇ ਗੌਰ ਕਰਨੀ ਨਾਗਰਿਕ ਦੀ ਲਾਈਫ ਦੀ ਲਾਈਫ ਦੀ ਸੇਫਟੀ, ਲਾਈਫ ਦੀ ਪ੍ਰੋਟੈਕਸ਼ਨ ਤਾਂ ਉਹਨਾਂ ਨੇ ਦੇਣੀ ਹੈ ਨਾ।
ਜੀ ਬਿਲਕੁਲ।
ਚਲੋ ਫਿਰ ਕਈ ਵਾਰ ਇਹ ਹੁੰਦਾ ਵੀ ਕਿਤੇ ਕਮੀਆਂ ਰਹਿ ਜਾਂਦੀਆਂ ਜਿਹੜੀਆਂ ਫਿਰ ਨਹੀਂ ਉੱਦਾਂ ਦਾ ਇਨਫਰਾਸਟ੍ਰਕਚਰ। ਸਮਾਜਿਕ ਸੁਰੱਖਿਆ, ਇਸਤਰੀ ਤੇ ਬਾਲ ਵਿਕਾਸ ਵਿਭਾਗ ਪੰਜਾਬ, ਜਿਹਦੇ ਕੋਲੇ ਸਪੈਸ਼ਲ ਡਿਪਾਰਟਮੈਂਟ ਹੈ ਹਰ ਇੱਕ ਦਾ, ਦੇਸ਼ਾਂ ਵਿਦੇਸ਼ਾਂ 'ਚ ਵੀ ਇਹੀ ਹਾਲ ਹੈ ਵੀ ਉਹ ਡਿਪਾਰਟਮੈਂਟ ਤਾਂ ਬਣਾਉਂਦੇ ਆ ਪਰ ਉਹ ਕੰਮ ਕਰਦੇ ਆ। ਸਾਡੇ ਡਿਪਾਰਟਮੈਂਟ ਬਣ ਗਏ, ਮੈਨੂੰ ਨਹੀਂ ਪਤਾ ਹੁਣ ਵੀ ਤਾਂ ਤੁਸੀਂ ਦੇਖਿਆ ਹੋਵੇ ਕੋਈ ਵੀ ਕੋਈ ਹੁਣ ਤੁਹਾਡੇ ਬੈਠੇ ਬੈਠੇ ਵੀ ਮੈਨੂੰ ਫੋਨ ਆ ਲੇ।
ਹੂੰ
ਇਸ ਤੋਂ ਪਹਿਲਾਂ ਵੀ ਜਿਹੜਾ ਸਾਡੇ ਕੋਲ ਲੈਟਰ ਆ ਲਈ ਸਮਾਜਿਕ ਸੁਰੱਖਿਆ ਡਿਪਾਰਟਮੈਂਟ ਦੀ ਕਿ ਉੱਥੇ ਇਹ ਹਾਲਤ ਹੈ ਵੀ ਬਜ਼ੁਰਗ ਆ, ਉਹ ਵਿਚਾਰੇ ਬੈੱਡ ਤੇ ਪਏ ਆ ਤੇ ਬੱਚਾ ਉਹਨਾਂ ਦਾ ਡਿਪਰੈਸ਼ਨ ਤੋਂ ਪੀੜਤ ਹੈਗਾ, ਇੱਦਾਂ ਉਹਨਾਂ ਨੂੰ ਕੁੱਟਮਾਰ ਕਰ ਰਿਹਾ, ਵੀ ਵੀ ਸਾਡੇ ਕੋਲ ਰਿਪੋਰਟ ਆਈ ਹੈ ਵੀ ਇਹਨੂੰ ਪ੍ਰਭ ਆਸਰਾ 'ਚ ਦਾਖਲ ਕਰ ਲਿਆ ਜਾਵੇ।
ਹੂੰ
ਕਦੋਂ ਆਈ ਹੈ? ਕੱਲ੍ਹ।
ਅੱਜ ਅੱਜ ਤਰੀਕ ਮੈਨੂੰ ਲੱਗਦਾ ਉੱਨੀ ਹੈ ਤੇ ਕੱਲ੍ਹ ਅਠਾਰਾਂ ਤਰੀਕ ਹੈ ਨਾ।
ਜੀ।
ਹੁਣ ਇਹ ਚੱਲਦਾ ਮਾਰਚ, ਕੀ ਚੱਲ ਰਿਹਾ ਇਸ ਵੇਲੇ? ਇਹ ਅਪ੍ਰੈਲ ਚੱਲ ਰਿਹਾ।
ਅਪ੍ਰੈਲ।
ਹੁਣ ਜਨਵਰੀ ਦੇ ਵਿੱਚ ਜਦੋਂ ਮਤਲਬ ਗੱਲ ਮਤਲਬ ਇਹ ਥੋੜ੍ਹੀ ਜਿਹੀ ਲੰਬੀ ਹੋ ਗਈ ਕਿ ਜਨਵਰੀ ਦੇ ਵਿੱਚ ਦਸ ਜਨਵਰੀ ਨੂੰ ਕਨੈਕਸ਼ਨ ਕੱਟ ਦਿੱਤਾ ਗਿਆ।
ਹੂੰ
ਤੇ ਪਹਿਲਾਂ ਇਹਨਾਂ ਨੇ ਅਸੀਂ ਕਿਹਾ ਵੀ ਬਿੱਲ ਤੁਸੀਂ ਇਨਕਰੈਕਟ ਭੇਜ ਕੇ ਇਹਦੇ ਤੇ ਫਾਈਨ ਲਾ ਲਾ ਕੇ ਹੁਣ ਵੀਹ ਲੱਖ ਰੁਪਇਆ ਬਣਾਤਾ। ਪਝੱਤਰ ਕਿਲੋ ਵਾਟ ਦਾ ਸੋਲਰ ਪੈਨਲ ਹੈ, ਜੇ ਮੀਟਰ ਖਰਾਬ ਹੋਇਆ ਸਵਾਰਨਾ ਕਿਹਨੇ ਸੀ?
ਹੂੰ
ਉਹ ਤਾਂ ਅਸੀਂ ਤਾਂ ਆਪਣੇ ਵੱਲੋਂ ਐਪਲੀਕੇਸ਼ਨ ਦੇ ਸਕਦੇ ਹਾਂ ਤੇ ਬਾਰ-ਬਾਰ ਗੇੜੇ ਮਾਰ ਕੇ ਅਸੀਂ ਤੁਹਾਡੇ ਕੋਲੋਂ ਕਰੈਕਟ ਕਰਾਉਂਦੇ ਹਾਂ, ਤੁਸੀਂ ਫਿਰ ਫਾਈਨ ਤੇ ਉਹਦੇ ਉੱਤੇ ਸਰਚਾਰਜ ਇਹ ਫਿਰ ਐਡ ਕਰਕੇ ਭੇਜ ਦਿੰਦੇ ਆ ਵੀ ਇਹਨੂੰ ਇੰਨਾ ਅਮਾਊਂਟ ਨੂੰ ਬਣਾਈ ਜਾ ਰਹੇ ਹੋ।
ਜੀ।
ਤੇ ਦੂਜੇ ਪਾਸੇ ਚਲੋ ਫਿਰ ਅੱਗੇ ਕੋਵਿਡ ਸ਼ੁਰੂ ਹੋ ਗਿਆ, ਸਾਨੂੰ ਓ ਪੀ ਡੀਆਂ ਵੀ ਬੰਦ ਹੋ ਗਈਆਂ। ਤੁਹਾਨੂੰ ਪਤਾ ਵੀ ਜਿੰਨੇ ਵੀ ਵਿਚਾਰੇ ਡਿਪਰੈਸ਼ਨ ਤੋਂ ਪੀੜਤ ਸੀ ਜਾਂ ਇੰਟੈਲੈਕਚੁਅਲ ਪ੍ਰੋਬਲਮ ਤੋਂ ਪੀੜਤ ਸੀ ਜਾਂ ਇਕੱਲਾ ਬਜ਼ੁਰਗ ਘਰ ਦੇ ਵਿੱਚ ਰਹਿ ਗਿਆ, ਉਹਨਾਂ ਲਈ ਤਾਂ ਕੋਈ ਐਸਾ ਦਾ ਇੰਤਜ਼ਾਮ ਹੈ ਨਹੀਂ ਸੀ, ਵਾਰਡਾਂ ਬਣੀਆਂ ਹੀ ਨਹੀਂ ਸੀ ਇਹਨਾਂ ਲਈ ਤਾਂ ਨਾ।
ਹੂੰ ਹੂੰ
ਇੰਟੈਲੈਕਚੁਅਲ ਡਿਸੇਬਿਲਿਟੀ ਲਈ, ਡਿਪਰੈਸ਼ਨ ਵਾਲਿਆਂ ਲਈ ਕੋਈ ਵਾਰਡ ਬਣੀ ਸੀ ਕੋਵਿਡ 'ਚ? ਨਹੀਂ। ਚਲੋ ਓ ਪੀ ਡੀ ਵੀ ਬੰਦ ਹੋ ਗਈ, ਓਟੀਜ਼ ਬੰਦ ਹੋ ਗਈਆਂ ਤੇ ਨਾਗਰਿਕ ਤਾਂ ਉਹਨਾਂ ਦੀਆਂ ਸਮੱਸਿਆਵਾਂ ਹੋਰ ਵੱਧ ਗਈਆਂ, ਜਿਹੜੇ ਵਿਚਾਰਿਆਂ ਨੂੰ ਇੱਥੇ ਦਾਖਲ ਕਰਨਾ।
ਹੂੰ
ਫਿਰ ਉਹਨਾਂ ਦੇ ਲਈ ਅਸੀਂ ਜਦੋਂ ਪੰਜਾਬ 'ਚੋਂ ਨਹੀਂ ਉਹ ਸਪੋਰਟ ਮਿਲੀ, ਚੰਡੀਗੜ੍ਹ ਲੈ ਕੇ ਗਏ। ਚੰਡੀਗੜ੍ਹ ਦੇ ਵਿੱਚ ਮੈਂ ਡਾਇਰੈਕਟਰ ਨਾਲ ਗੱਲ ਕੀਤੀ, ਤੁਸੀਂ ਐਡਮਿਟ ਕਿਉਂ ਨਹੀਂ ਕਰਦੇ, ਵੀ ਮੋਹਾਲੀ ਤੋਂ ਸਾਨੂੰ ਇਹ ਨੌਜਵਾਨ ਮਿਲਿਆ, ਮਾਂ ਬਾਪ ਇਹਦੇ ਹੈ ਨਹੀਂ ਤੇ ਇਹ ਵਿਚਾਰਾ ਡਿਪਰੈਸ਼ਨ ਤੋਂ ਪੀੜਤ ਹੈ ਤੇ ਇਹਦੇ ਇਹ ਹਾਲਾਤ ਹੈ।
ਹੂੰ
ਤੇ ਉਹ ਸੈਮੀ ਕੌਂਸ਼ੀਅਸ ਸੀ। ਉਹ ਕਹਿੰਦੇ ਸਾਡੇ ਕੋਲ ਤਾਂ ਜਦੋਂ ਈਐਮਓ ਨੇ ਜਵਾਬ ਦਿੱਤਾ ਤੇ ਮੈਂ ਡਾਇਰੈਕਟਰ ਨਾਲ ਗੱਲ ਕੀਤੀ, ਉਹ ਕਹਿੰਦੇ ਜੀ ਅਸੀਂ ਤਾਂ ਹਿਮਾਚਲ ਤੇ ਹਰਿਆਣਾ ਦੇ ਵੀ ਨਹੀਂ ਰੱਖ ਪਾ ਰਹੇ।
ਹੂੰ
ਉਹ ਮੈਂ ਕਿਹਾ ਹੁਣ ਤੁਸੀਂ ਦਰਵਾਜ਼ੇ ਬੰਦ ਕਰ ਲਓਗੇ ਡਾਇਰੈਕਟਰ ਸਾਹਿਬ ਇਹ ਸਾਰੇ? ਕਹਿੰਦੇ ਹਾਂ, ਬੰਦ ਹੋ ਗਏ ਸਾਡੇ ਦਰਵਾਜ਼ੇ, ਸਾਨੂੰ ਮੁਸ਼ਕਲ ਆ ਰਹੀ, ਚੰਡੀਗੜ੍ਹ ਨਹੀਂ ਸੰਭਾਲ ਹੋ ਰਹੀ ਸਾਤੋਂ। ਫਿਰ ਸਾਨੂੰ ਹਸਪੀਟਲ ਸੰਗਤ ਤੋਂ ਪੈਸੇ ਫੜ ਕੇ ਇੱਦਾਂ ਹੀ ਨਾ ਸਪੋਰਟ ਨਾਲ ਇੱਕ ਹਸਪੀਟਲ ਖੜ੍ਹਾ ਕਰਨਾ ਪੈ ਗਿਆ। ਤੇ ਉਹਨਾਂ ਦਿਨਾਂ ਦੇ ਵਿੱਚ ਚਲੋ ਇਹ ਜਿਹੜਾ ਕੋਵਿਡ ਸ਼ੁਰੂ ਹੋਇਆ ਤੇ ਉਹਦੇ ਵਿੱਚ ਤੇ ਉਸ ਤੋਂ ਬਾਅਦ ਇਹਨਾਂ ਨੇ ਇਕੱਤੀ ਇਕੱਤੀ ਦਸੰਬਰ ਵੀਹ ਸੌ ਇੱਕੀ ਨੂੰ ਇੱਕੀ ਤੱਕ ਦੇ ਜਿੰਨੇ ਵੀ ਤੋਂ ਆਪ ਆਪ ਸਰਕਾਰ ਆਈ ਹੈ ਆਮ ਆਦਮੀ ਦੀ, ਹੈ ਨਾ, ਤੇ ਉਹਨਾਂ ਨੇ ਸਾਰੇ ਮਾਫ ਕਰ ਦਿੱਤੇ ਪਿਛਲੇ ਵੀ, ਜੇ ਵੀ ਕੋਈ ਜਿਨ੍ਹਾਂ ਦਾ ਵੀ ਕੋਈ ਡਿਸਪਿਊਟ ਹੈਗਾ ਸੀ।
ਬਿਜਲੀ ਦੇ ਬਿੱਲ ਸੀ ਜਿਹੜੇ ਤੁਹਾਡੇ।
ਇਕੱਤੀ ਦਸੰਬਰ ਵੀਹ ਸੌ ਇੱਕੀ ਤੱਕ ਦੇ ਸਾਰੇ ਬਿੱਲ ਸਭ ਦੇ, ਮਤਲਬ ਸਭ ਦੇ ਕਹਿੰਦੇ ਆ ਤਾਂ ਵੀ ਸਭ ਦੇ ਮਾਫ ਕਰਤੇ, ਪਰ ਮੈਨੂੰ ਤਾਂ ਸਭ 'ਚ ਅਸੀਂ ਨਹੀਂ ਆ ਰਹੇ।
ਹੂੰ ਹੂੰ
ਅਸੀਂ ਮੀਨਸ ਸਮਾਜ ਦੇ ਇੰਨੇ ਵੱਡੀ ਗਿਣਤੀ ਦੇ ਨਾਗਰਿਕ ਜਿਹੜੇ ਕਿ ਇਹ ਕੀ ਹੈ, ਹੋਮ ਹੈ ਨਾ, ਇਹ ਘਰ ਹੈ ਨਾ, ਕਿਹਦਾ?
ਹੂੰ ਹੂੰ
ਨਿਆਸਰਿਆਂ ਦਾ, ਲੋੜਵੰਦਾਂ ਦਾ,
ਤੁਹਾਡਾ ਤੇ ਸਗੋਂ ਤੁਹਾਡਾ ਤੇ ਸਗੋਂ ਪਹਿਲ ਦੇ ਆਧਾਰ ਤੇ ਮਾਫ ਹੋਣਾ ਚਾਹੀਦਾ ਸੀ, ਕਿਉਂਕਿ ਤੁਸੀਂ ਤੇ ਸਰਕਾਰ ਦੇ ਹੱਥ ਦੇ ਨਾਲ ਹੱਥ ਵਟਾ ਰਹੇ ਹੋ ਨਾ।
ਇਹਨਾਂ ਨਾਗਰਿਕਾਂ ਦਾ। ਸ ਸਰਕਾਰ ਦੀ ਸੰਵਿਧਾਨਿਕ ਡਿਊਟੀ ਕਰ ਰਹੇ, ਸੰਵਿਧਾਨਿਕ ਡਿਊਟੀ ਹੈ ਇਹ।
ਹੂੰ ਜੀ।
ਤੇ ਇਸ ਦੇ ਵਿੱਚ ਜਿਹਦੇ ਵਿੱਚ ਬੜਾ ਕਲੀਅਰਲੀ ਆਰਟੀਕਲ 'ਚ ਲਿਖਿਆ ਹੋਇਆ ਉਹਨਾਂ ਨੇ, ਜਿੰਨੇ ਵੀ ਪੜ੍ਹਦੇ ਹਾਂ ਅਸੀਂ, ਜੇ ਮੈਂਟਲ ਹੈਲਥ ਐਕਟ ਦਾ ਪੜ੍ਹੀਏ ਤਾਂ ਉਹਦੇ ਵਿੱਚ ਜਦੋਂ ਅਸੀਂ ਦੇਖਦੇ ਹਾਂ ਵੀ ਅਠਾਰਾਂ ਸੈਕਸ਼ਨ 'ਚ ਕੀ ਲਿਖਿਆ, ਵੀਹ ਸੈਕਸ਼ਨ 'ਚ, ਉਹਦੇ ਸਬ ਸੈਕਸ਼ਨ 'ਚ ਲਿਖਿਆ, ਉਹ 'ਚ ਬਿਜਲੀ ਪਾਣੀ ਸਾਰਾ ਕੁਝ ਲਿਖਿਆ ਹੋਇਆ, ਉਹ 'ਚ ਦਵਾਈਆਂ ਵੀ ਲਿਖੀਆਂ, ਉਹ 'ਚ ਕੇਅਰ ਵੀ ਲਿਖੀ ਹੈ, ਹਰ ਇੱਕ ਚੀਜ਼ ਮੁਹੱਈਆ ਕਰਾਉਣੀ ਆਪਣੇ ਨਾਗਰਿਕ ਨੂੰ ਲਿਖ ਦਿੱਤੀ ਉਹਨਾਂ ਨੇ ਵੀ।
ਹੂੰ
ਤੇ ਉਸ ਦੇ ਵਿੱਚ ਫਿਰ ਸਾਰਾ ਕੁਝ ਲਿਖਿਆ ਇਹਨਾਂ ਨੇ ਵੀ ਸਾਡੇ ਕੋਲ ਬਜਟ ਇੱਦਾਂ ਇੱਦਾਂ, ਉਹਦਾ ਸੈਕਸ਼ਨ ਇਕਾਹਠ ਪੜ੍ਹਦੇ, ਉਹਦੇ ਵਿੱਚ ਸੈਕਸ਼ਨ ਇੱਕ ਸੌ, ਸੌ, ਇੱਕ ਸੌ ਇੱਕ, ਇੱਕ ਸੌ ਦੋ ਤੱਕ ਪੜ੍ਹਦੇ ਆ ਨਾ ਉਹਨਾਂ ਦੇ ਸਬ ਸੈਕਸ਼ਨ, ਉਹ 'ਚ ਬੜਾ ਕਲੀਅਰ ਲਿਖਿਆ ਵੀ ਇੱਦਾਂ ਪੁਲਿਸ ਨੇ ਚੱਕਣਾ, ਹਸਪੀਟਲ ਲੈ ਕੇ ਜਾਣਾ, ਹਸਪੀਟਲ ਹੁਣ ਰਿਸੀਵ ਨਹੀਂ ਕਰਦਾ। ਉਹਨਾਂ ਨੇ ਲਿਖਿਆ ਵਾ ਉਹਦੇ ਵਿੱਚ ਵੀ ਹਸਪੀਟਲ ਨੇ ਟੈਸਟ ਕਰਨੇ, ਮੈਂਟਲ ਫਿਜ਼ੀਕਲ ਕੰਡੀਸ਼ਨ ਦੀ ਅਸੈਸਮੈਂਟ ਕਰਕੇ ਟਰੀਟਮੈਂਟ ਤੇ ਪਾਉਣਾ।
ਹੂੰ
ਫਿਰ ਮੈਜਿਸਟਰੇਟ ਨੇ ਫਿਰ ਆਪਣੇ ਇਨਫਰਾਸਟ੍ਰਕਚਰ ਜਿੱਥੇ ਬਣਾਇਆ ਉਹਨਾਂ ਨੇ ਉੱਥੇ ਸ਼ਿਫਟ ਕਰਨਾ।
ਤੇ ਅਸੀਂ ਕਹਿੰਦੇ ਜੇ ਤੁਹਾਡੇ ਇਨਫਰਾਸਟ੍ਰਕਚਰ ਦੇ ਵਿੱਚ ਕਿਤੇ ਕਮੀ ਰਹਿ ਗਈ ਹੈ ਜਾਂ ਜੋ ਵੀ ਹੈ, ਚਲੋ ਹੈ ਨਾ, ਸਾਡਾ ਸਾਡਾ ਹੀ ਪੰਜਾਬ ਹੈ, ਸਾਡੀ ਉਹ ਸਰਕਾਰ ਹੈ ਤੇ ਵੀ ਅਸੀਂ ਤਿਆਰ ਹਾਂ ਇਹਦੇ ਲਈ, ਸੰਗਤ ਤਿਆਰ ਹੈ, ਸੰਗਤ ਨੇ ਮਤਲਬ ਜੋ ਕੁਝ ਵੀ ਸਾਨੂੰ ਦਿੱਤਾ ਹੋਇਆ ਚੌਵੀ ਘੰਟੇ ਤਿਆਰ ਹੈ, ਚੌਵੀ ਘੰਟੇ ਸਾਡੀਆਂ ਸੇਵਾਵਾਂ ਤਿਆਰ ਹੈ।
ਜੀ, ਅੱਜ ਉਦੋਂ ਤੋਂ ਲੈ ਕੇ ਜਦੋਂ ਤੱਕ ਤੁਸੀਂ ਵੀਹ ਤੋਂ ਲੈ ਕੇ ਤੇ ਇਸ ਵੇਲੇ ਤੱਕ ਗੱਲ ਕਰਦੇ ਹੋ, ਜਿਸ ਵਕਤ ਇੱਕ ਕਰੋੜ ਦੇ ਕਰੀਬ ਵੱਡੀ ਅਮਾਉਂਟ ਬਣ ਚੁੱਕੀ ਹੈ ਬਿਜਲੀ ਦੇ ਬਿੱਲ ਦੀ, ਫਿਰ ਉਸ ਸਮੇਂ ਦੇ ਦਰਮਿਆਨ ਅਜੇ ਤੱਕ ਜਿਹੜੀ ਤੁਹਾਡੀ ਸਰਕਾਰ ਦੇ ਕਿਸੇ ਨੁਮਾਇੰਦੇ ਦੇ ਨਾਲ ਕੋਈ ਗੱਲਬਾਤ ਤੁਰ ਨਹੀਂ ਸਕੀ?
ਉਹ ਤਾਂ ਫਿਰ ਜਦੋਂ ਤੁਸੀਂ ਲਾਇਓ ਨਾ ਨਾ ਤੁਰ ਤੁਰੀ ਹੈ, ਫਾਈਲਾਂ 'ਚ ਪਈ ਹੈ।
ਹੂੰ
ਜਿਵੇਂ ਤੁਸੀਂ ਗੱਲ ਕੀਤੀ ਹੈ ਕਾਂਗਰਸ ਸਰਕਾਰ ਦੀ, ਉਸ ਵੇਲੇ ਵੀ ਚੰਨੀ ਸਰਕਾਰ ਦੇ ਵੇਲੇ ਵੀ ਕਾਗਜ਼ਾਂ 'ਚ ਰਹਿ ਗਈ।
ਜੀ।
ਉਸ ਤੋਂ ਬਾਅਦ ਆਪ ਸਰਕਾਰ ਨੇ ਆ ਕੇ ਕਹਿੰਦੇ ਅਸੀਂ ਮਾਫ ਕਰਤੇ ਸਾਰੇ, ਤੇ ਮੈਂ ਕਿਹਾ ਇਹ ਤਾਂ ਜਿਹੜੇ ਨਾਗਰਿਕ ਹੀ ਬਿਲਕੁਲ ਬੇਵਸ ਤੇ ਲਾਚਾਰ ਹੈਗੇ ਆ।
ਹੂੰ
ਹਾਂਜੀ ਹਾਂਜੀ ਬਾਈ, ਇਹਦੇ ਬਾਰੇ ਕੁਛ ਨਹੀਂ ਕੀਤਾ ਅੱਜ ਤੱਕ। ਫਿਰ ਉਹ 'ਤੇ ਫਾਈਨ ਲਾ ਲਾ ਕੇ ਫਾਈਨ ਲਾ ਲਾ ਕੇ ਤੁਸੀਂ ਇੰਨਾ ਸਰਚਾਰਜ ਫਾਈਨ ਲਾ ਲਾ ਕੇ ਹੁਣ ਇਹਨਾਂ ਨੇ ਇੱਥੇ ਮੈਨੂੰ ਲੱਗਦਾ ਸਤੱਤਰ ਉਹਦੇ ਪਰ ਫਾਈਨ ਜਦੋਂ ਦਾ ਕੱਟਿਆ ਉਹਦੇ ਪਰ ਬਹੁਤ ਫਾਈਨ ਲੱਗ ਗਿਆ, ਸਤੱਤਰ ਲੱਖ ਰੁਪਇਆ ਬਣਾ ਦਿੱਤਾ ਹੁਣ ਆਪਾਂ ਮਤਲਬ ਪ੍ਰਭ ਆਸਰਾ ਕੁਰਾਲੀ ਦਾ।
ਹੂੰ ਜੀ।
ਤੇ ਉਹ ਤਾਂ ਫਿਰ ਤੁਸੀਂ ਜਿੰਨਾ ਮਰਜ਼ੀ ਬਣਾਈ ਜਾਓ, ਇਹਦੇ ਪਰ ਲਗਾ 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 ਕੇ ਸਰਚਾਰਜ ਲਗਾ ਕੇ ਫਾਈਨ ਲਗਾ ਲਗਾ ਕੇ ਬੇਸਲੈਸ ਚੀਜ਼ਾਂ ਦੇ ਉੱਤੇ ਇੰਨਾ ਲਗਾਈ ਜਾਂਦੇ ਹਨ। ਫਿਰ ਅਸੀਂ ਕਿਹਾ ਵੀ ਸੰਗਤ ਦੀ ਖੂਨ ਪਸੀਨੇ ਦੀ ਕਮਾਈ ਦਾ ਪੈਸਾ ਵੀ ਅਸੀਂ ਇੱਦਾਂ ਨਜਾਇਜ਼ ਤੁਹਾਨੂੰ ਨਹੀਂ ਭਰਾ ਸਕਦੇ ਹਨ। ਫਿਰ ਜਦ ਤੁਸੀਂ ਹੋਰ ਆਪਣੇ ਸਾਰੇ ਇੱਕ ਪਾਲਿਸੀ ਲੈ ਕੇ ਆਏ ਆ ਕਿ ਅਸੀਂ ਇਹਨਾਂ ਦੇ ਮਾਫ ਕਰਤੇ ਨਾਗਰਿਕ ਨੂੰ ਤਾਂ ਕਿ ਸੁੱਖ ਦਾ ਸਾਹ ਮਿਲ ਸਕੇ, ਠੀਕ ਹੈ ਨਾ। ਫਿਰ ਤੁਸੀਂ ਇੱਕ ਪਾਲਿਸੀ ਲੈ ਕੇ ਆਏ ਹੈ ਕਿ ਅਸੀਂ ਤਿੰਨ ਸੌ ਯੂਨਿਟ ਹਰ ਪਰਿਵਾਰ ਨੂੰ, ਹਰ ਘਰ ਨੂੰ, ਹਰ ਮਹੀਨੇ ਦੋ ਦੋ ਮਹੀਨੇ ਦੀ ਛੇ ਸੌ ਹੋ ਗਈ ਵੀ ਅਸੀਂ ਫ੍ਰੀ ਦੇ ਰਹੇ ਹਾਂ।
ਹੂੰ
ਤੇ ਫਿਰ ਭਾਈ ਇਹ ਨਿਆਸਰਿਆਂ ਦਾ ਘਰ ਜਿਹੜਾ ਹੈਗਾ, ਲੋੜਵੰਦਾਂ ਦਾ ਘਰ ਜਿਹੜਾ ਕਿ ਸਰਕਾਰ ਦੇ ਇਸਤਰੀ ਤੇ ਬਾਲ ਵਿਕਾਸ ਵਿਭਾਗ ਪੰਜਾਬ ਨੇ ਕਰਨਾ ਸੀ ਕੰਮ, ਜਿਹੜੇ ਇਹਦੇ ਅੰਡਰ ਇੰਨੇ ਨਾਗਰਿਕ ਦਾਖਲ ਹੈ, ਤੇ ਇਸ ਘਰ ਨੂੰ, ਇਹ ਵੀ ਤਾਂ ਘਰ ਹੈ, ਇਹ ਫੈਕਟਰੀ ਹੈ ਕੋਈ, ਇਹ ਕੋਈ ਸਕੂਲ ਹੈ, ਤੁਸੀਂ ਸਕੂਲ ਦਾ ਕਹਿੰਦੇ ਕਨੈਕਸ਼ਨ ਨਹੀਂ ਕੱਟਿਆ ਜਾ ਸਕਦਾ।
ਹੂੰ
ਕਿਸੇ ਦਾ ਵੀ ਇਲਾਜ, ਉਹ ਸਟੇਟਮੈਂਟ ਕਿੰਨੀਆਂ ਪਿਆਰੀਆਂ ਲੱਗਦੀਆਂ ਸੁਣਨ ਵਾਸਤੇ, ਕਥਨੀ ਤੇ ਕਰਨੀ ਦਾ ਫਰਕ ਦੇਖ ਲਓ ਨਾ।
ਹੂੰ ਜੀ।
ਸੁਣਨ ਨੂੰ ਕਿੰਨਾ ਕਹਿੰਦੇ ਵੀ ਜਿਹੜੇ ਆਪਣੇ ਬਿਜਲੀ ਮੰਤਰੀ ਜੀ, ਉਹ ਬਿਜਲੀ ਮੰਤਰੀ ਜੀ ਕਹਿੰਦੇ ਕਹਿੰਦੇ ਕਿ ਤੁਸੀਂ ਜਿਹੜਾ ਵੀ ਜਿੱਥੇ ਵੀ ਸਿਹਤ ਅਤੇ ਸਿੱਖਿਆ ਸਾਡਾ ਮੁੱਖ ਏਜੰਡੇ ਨੂੰ ਕੋਈ ਡਿਸਟਰਬ ਕਰੂਗਾ, ਕਨੈਕਸ਼ਨ ਕੱਟੂਗਾ, ਤੇ ਉਹਦੇ ਸਖਤ ਕਾਰਵਾਈ ਹੋਊਗੀ।
ਹੂੰ ਜ਼ਿਲ੍ਹਾ ਲੈਵਲ ਦਾ ਜਿਹੜਾ ਕਹਿ ਸਕਦੇ ਹਾਂ ਕਿ ਸੁਰੱਖਿਆ ਡਿਪਾਰਟਮੈਂਟ ਆ, ਸੋਸ਼ਲ ਸੁਰੱਖਿਆ ਡਿਪਾਰਟਮੈਂਟ ਆ, ਜਦੋਂ ਉਹਨਾਂ ਨੂੰ ਮਦਦ ਦੀ ਲੋੜ ਪੈਂਦੀ ਹੈ ਤੁਹਾਡੇ ਤੱਕ ਅਪਰੋਚ ਕਰਦੇ ਆ, ਪਰ ਇਸ ਮਾਮਲੇ ਦੇ ਬਾਬਤ ਤੁਹਾਡੀ ਫਿਰ ਮਦਦ ਜਾਂ ਦਾ ਵਿੱਚ ਵਿਚੋਲਗੀ ਕਿਉਂ ਨਹੀਂ ਕੀਤੀ ਜਾ ਰਹੀ ਉਹਨਾਂ ਦੇ ਵੱਲੋਂ?
ਹੂੰ ਨਹੀਂ, ਸਟੇਟ ਵਾਲਾ ਵੀ ਕਰਦੇ, ਉਹ ਤਾਂ ਇੰਨਾ ਅਧਿਕਾਰ ਹੀ ਨਹੀਂ ਹੁੰਦਾ ਉਹਨਾਂ ਕੋਲ।
ਹੂੰ
ਮੈਂ ਹੁਣ ਤੁਹਾਡੇ ਕੋਲ ਸਾਹਮਣੇ ਕਹਿ ਕਹਿਣਾ ਪੈ ਰਿਹਾ ਮੈਨੂੰ, ਅਧਿਕਾਰ ਹੀ ਨਹੀਂ ਕਿਸੇ ਨੂੰ ਕਿ ਅੱਗੇ ਜਾ ਕੇ ਕੋਈ ਗੱਲ ਕਰੇ ਤੇ ਕੋਈ ਸਮੱਸਿਆ ਦੱਸੇ ਆਪਣੀ।
ਹੂੰ
ਤੇ ਸਮੱਸਿਆ ਤਾਂ ਮੈਂ ਹੀ ਬਥੇਰੀ ਦੱਸ ਰਿਹਾ ਸੀਨੀਅਰ ਅਥਾਰਟੀ ਨੂੰ, ਜਿਹੜੇ ਡਾਇਰੈਕਟਰ ਹੈਗੇ ਆ, ਪ੍ਰਿੰਸੀਪਲ ਡਾਇਰੈਕਟਰ, ਪ੍ਰਿੰਸੀਪਲ ਸੈਕਟਰੀ ਹੈਗੇ ਆ, ਸੈਕਟਰੀ ਹੈਗੇ ਆ, ਉਹ ਡਿਪਾਰਟਮੈਂਟਾਂ ਦੇ ਸਾਰਿਆਂ ਨੂੰ, ਮਤਲਬ ਹਰ ਇੱਕ ਨੂੰ ਦੱਸ ਲਈ, ਮੰਤਰੀ ਸਾਹਿਬ ਨੂੰ ਦੱਸ ਲਈ ਤੇ ਸਾਰਿਆਂ ਨੂੰ ਦੱਸ ਲਈ। ਇਹ ਤਾਂ ਨਹੀਂ ਹੈ ਕਿ ਵੀ ਅੱਗੇ ਨਹੀਂ ਦੱਸਦੇ, ਅੱਗੇ ਤਾਂ ਅਸੀਂ ਉਹ ਦੱਸਦੀ, ਫਿਰ ਪਹਿਲਾਂ ਇਹਨਾਂ ਨੂੰ ਦੱਸੀ, ਇਹਨਾਂ ਦੇ ਹੱਥ ਖੜੇ ਹੋ ਜਾਂਦੇ ਆ ਵੀ ਅਸੀਂ ਆਪਣੇ ਸਟੇਟ ਵਾਲਿਆਂ ਨੂੰ ਕਿਵੇਂ ਦੱਸੀਏ।
ਹੂੰ
ਅਸੀਂ ਕਿਹਾ ਵੀ ਸਾਡੀ ਸਟੇਟ ਹੈ, ਸਾਡੀ ਸਰਬ ਸਾਂਝੀ ਸਟੇਟ ਹੈ, ਸਾਡੀ ਸਰਕਾਰ ਹੈ, ਸਾਡੇ ਆਫੀਸਰ ਹੈ, ਤੇ ਇਹ ਪਬਲਿਕ ਦੇ ਖੂਨ ਪਸੀਨੇ ਦੀ ਕਮਾਈ ਦਾ ਪੈਸਾ ਜਾਂਦਾ, ਤੇ ਇਹ ਬਜਟ ਦੇ ਵਿੱਚ ਇਹਨਾਂ ਨਾਗਰਿਕਾਂ ਦਾ ਕਿਤੇ ਪਰਿਵਾਰ ਦੇ ਵਿੱਚ ਵੀ ਤਾਂ ਹੁੰਦਾ ਹੀ ਹੈ, ਹਰ ਇੱਕ ਪਰਿਵਾਰ ਦੇ।
ਹੂੰ ਜੀ। ਇੰਨੀ ਇੰਨੀ ਵੱਡੀ ਵਧੀਕੀ ਤੋਂ ਬਾਅਦ ਸੰਗਤ ਦੀ ਸਪੋਰਟ ਮਿਲਦੀ ਹੈ, ਕਿਸਾਨ ਜਥੇਬੰਦੀਆਂ ਦੀ ਇਸ ਵਧੀਕੀ ਦੇ ਵਿਰੋਧ ਦੇ ਵਿੱਚ ਸਪੋਰਟ ਹੈ, ਤੇ ਉਸ ਤੋਂ ਬਾਅਦ ਪ੍ਰਸ਼ਾਸਨ ਦੇ ਜਾਂ ਸਰਕਾਰ ਦੇ ਕੰਨ ਦੇ ਉੱਪਰ ਜੂੰ ਸਰਕੀ ਹੈ ਕੋਈ ਨਾ ਕੋਈ?
ਦੇਖੋ, ਸਪੋਰਟ ਇੱਕ ਕਰੋੜ ਦਾ ਖਰਚਾ ਨਾ ਲਗਭਗ, ਆਡਿਟ ਹੁੰਦਾ, ਸਾਰਾ ਕੁਝ ਕਲੀਅਰ ਹੈ ਨਾ, ਗਵਰਨਮੈਂਟ ਦੇ ਕੋਲ ਤਾਂ ਸਾਰਾ ਰਿਕਾਰਡ ਪਿਆ।
ਜੀ।
ਗਵਰਨਮੈਂਟ ਦੇ ਕੋਲ ਇਹ ਵੀ ਪਿਆ ਵੀ ਇਹ ਕਿਸੇ ਦੀ ਪਰਸਨਲ ਪ੍ਰਾਪਰਟੀ ਹੈ ਕਿ ਇਹ ਵਾਕਈ ਹੀ ਸਰਬ ਸਾਂਝਾ ਮਿਸ਼ਨ ਹੈ ਜਿਹੜਾ ਕਿ ਸਰਕਾਰ ਦੀ ਡਿਊਟੀ ਕਰ ਰਹੇ ਹੈ।
ਹੂੰ
ਗਵਰਨਮੈਂਟ ਦੇ ਕੋਲ ਸਾਰਾ ਰਿਕਾਰਡ ਹੈ, ਸਾਰੇ ਇੱਥੋਂ ਦੇ ਜਿੰਨੇ ਪੈਨ ਕਾਰਡ, ਜਿੰਨੇ ਆਧਾਰ ਕਾਰਡ, ਜਿੰਨੀਆਂ ਸਾਰਾ ਕੁਝ, ਜਿੰਨੀ ਪ੍ਰਾਪਰਟੀ, ਜਿੰਨੇ ਸਾਈਕਲ, ਜਿੰਨੇ ਮੋਟਰਸਾਈਕਲ, ਜਿੰਨੀਆਂ ਐਂਬੂਲੈਂਸਾਂ, ਜਿੰਨਾ ਕੁਝ ਵੀ ਹੈ ਇੱਥੇ ਦਾ, ਬੱਸਾਂ ਬੱਚਿਆਂ ਦੀਆਂ, ਜੋ ਵੀ ਕੁਝ ਚੱਲਦਾ, ਗੱਡੀਆਂ, ਸਾਰੀ ਕੱਲੀ ਕੱਲੀ ਦਾ ਰਿਕਾਰਡ ਗਵਰਨਮੈਂਟ ਦੇ ਕੋਲ, ਇੱਕ ਕਲਿੱਕ ਕਰਦੇ ਸਾਰਾ ਰਿਕਾਰਡ ਹੈਗਾ ਇਹਨਾਂ ਕੋਲ ਵੀ ਇਹ ਕੰਮ ਕਿਹਦਾ ਹੋ ਰਿਹਾ, ਸਟੇਟ ਦਾ, ਸਟੇਟ ਦੇ ਬੱਚੇ ਨੂੰ ਬਚਾਉਣ ਦਾ, ਸਟੇਟ ਦੇ ਸੀਰੀਅਸ ਬੱਚੇ ਨੂੰ ਐਜੂਕੇਟ ਕਰਨ ਦਾ, ਉਹਨਾਂ ਨੂੰ ਟ੍ਰੇਨਿੰਗ ਦੇਣ ਦਾ।
ਹੂੰ ਹੂੰ
ਉਹ ਲੜਕੀਆਂ, ਉਹ ਔਰਤਾਂ ਜਿਹੜੀ ਕਿ ਹੁਣ ਤੁਹਾਡੇ ਸਾਹਮਣੇ ਜਿਹੜੀ ਸਾਨੂੰ ਫਤਿਹਗੜ੍ਹ ਸਾਹਿਬ ਤੋਂ ਪਿਛਲੇ ਇਸ ਅਪ੍ਰੈਲ 'ਚ ਮਿਲੀ ਸੀ, ਦੋ ਅਪ੍ਰੈਲ ਨੂੰ, ਉਹਦੀ ਇੰਨੀ ਤਰਸਯੋਗ ਹਾਲਤ, ਹਸਪੀਟਲ ਕਹਿੰਦਾ ਨਹੀਂ ਕਰ ਸਕਦੇ ਵੀ ਸਾਡੇ ਕੋਲ ਅਰੇਂਜਮੈਂਟ ਨਹੀਂ ਹੈਗਾ ਇਸ ਵੇਲੇ, ਸਾਡੇ ਕੋਲ ਟੈਸਟਾਂ ਦਾ ਵੀ ਇਸ ਵੇਲੇ ਅਰੇਂਜਮੈਂਟ ਨਹੀਂ ਹੈਗਾ।
ਹੂੰ
ਸ਼ਾਮ ਨੂੰ ਜਦੋਂ ਮਿਲੀ ਹੈ ਤੇ ਫਿਰ ਉਹ ਪੁਲਿਸ ਨੇ ਸਾਡੇ ਕੋਲ ਸਾਢੇ ਅੱਠ ਵਜੇ ਲੈ ਕੇ ਆਈ ਤੇ ਉਸੇ ਵੇਲੇ ਉਹਦੇ ਸਾਰੇ ਟੈਸਟ ਟੁਸਟ ਕਰਕੇ ਰਾਤ ਨੂੰ ਤੇ ਉਸੇ ਵੇਲੇ ਟ੍ਰੀਟਮੈਂਟ ਤੇ ਪਾਈ ਜਿਹੜੇ ਸੀਨੀਅਰ ਡਾਕਟਰ ਸੀ ਉਹਨਾਂ ਨੇ। ਤੇ ਉਹ ਫਿਰ ਇੰਨੀ ਜਲਦੀ ਇੰਪਰੂਵ ਹੋਈ ਲੜਕੀ, ਪੱਚੀ ਛੱਬੀ ਸਾਲ ਦੀ ਹੋਣੀ, ਤੇ ਉਸ ਦੇ ਵਿੱਚ ਇੰਨੀ ਜਲਦੀ ਇੰਪਰੂਵ ਹੋਈ ਕਿ ਮਤਲਬ ਉਹਦੇ ਅਠਾਰਾਂ ਸਤਾਰਾਂ ਅਪ੍ਰੈਲ ਨੂੰ, ਚੌਦਾਂ ਦਿਨਾਂ ਬਾਅਦ ਹੀ ਸੋਲਾਂ ਅਪ੍ਰੈਲ ਨੂੰ ਸੋਲਾਂ ਅਪ੍ਰੈਲ ਨੂੰ ਉਹਦੇ ਵਾਰਸ ਮਿਲ ਗਏ।
ਹੂੰ
ਔਰ ਇੰਨੀਆਂ ਪਿਆ ਉਹਦੀਆਂ ਮਤਲਬ ਡੀਪ ਗੱਲਾਂ ਸੀ, ਉਹ ਦਿਲ ਤੋਂ ਕਿਵੇਂ ਦੁਆਵਾਂ ਦੇ ਰਹੀ ਸੀ, ਸਾਰੀਆਂ ਗੱਲਾਂ ਤਾਂ ਚਲੋ ਨਹੀਂ ਰਿਕਾਰਡ ਕੀਤੀਆਂ ਜਾਂਦੀਆਂ ਕਿ ਮੈਨੂੰ ਜੇ ਉਸ ਦਿਨ ਇਹ ਚੀਜ਼ ਨਾ ਮਿਲਦੀ, ਜੇ ਮੈਨੂੰ ਨਾ ਸੰਭਾਲਿਆ ਜਾਂਦਾ, ਉਹਦੇ ਮਤਲਬ ਸਰੀਰ ਦੇ ਉੱਤੇ ਕਿਹੋ ਜਿਹੇ ਨਿਸ਼ਾਨ ਸੀ ਜਿਹੜੇ ਕਿ ਕਿੰਨੇ ਸਵਾਲ ਖੜ੍ਹੇ ਕਰ ਰਹੇ ਸੀ।
ਹੂੰ ਜੀ
ਚਲੋ ਉਸ ਵੇਲੇ ਉਹ ਵਿਚਾਰਿਆਂ ਦਾ ਮੈਂ ਧੰਨਵਾਦ ਕਰਾਂ ਵੀ ਪੁਲਿਸ ਵਾਲਿਆਂ ਦਾ, ਜਿਨ੍ਹਾਂ ਨੇ ਉਸ ਦੀ ਥੋੜ੍ਹੀ ਕੇਅਰ ਕਰਕੇ ਸਾਡੇ ਕੋਲ ਪਹੁੰਚਾ ਦਿੱਤੀ ਹੈ। ਤੇ ਕਿੰਨੇ ਨਾਗਰਿਕ ਇੰਨੇ ਜਿਹੜੇ ਰੁਲ ਜਾਂਦੇ ਆ, ਤੇ ਡਿਊਟੀ ਕਿਹਦੀ ਬਣਦੀ?
ਹੂੰ
ਪ੍ਰਭ ਆਸਰਾ ਦੀ ਡਿਊਟੀ ਬਣਦੀ ਹੈ। ਤੇ ਇਹਨਾਂ ਦਾ ਬਿਜਲੀ ਪਾਣੀ ਬੰਦ ਕਰਕੇ ਤੇ ਇਹਨਾਂ ਨੂੰ ਹੋਰ ਤੜਫਾਉਣਾ ਤੇ ਇੱਕ ਸਿੰਪਲ ਜਿਹਾ ਕਨੈਕਸ਼ਨ ਜੋੜ ਕੇ ਬਾਅਦ ਦੇ ਵਿੱਚ ਬੈਠ ਕੇ ਜੋ ਮਰਜ਼ੀ, ਜੋ ਸਾਨੂੰ ਮਰਜ਼ੀ ਸਮਝਾਓ, ਅਸੀਂ ਤਾਂ ਨਾਗਰਿਕ ਹਾਂ।
ਹੂੰ
ਗੌਰਮੈਂਟ ਮਤਲਬ ਜਿਹੜੀ ਹੈਗੀ ਹੈ, ਗੌਰਮੈਂਟ ਤਾਂ ਇੱਕ ਬਹੁਤ ਵੱਡੀ ਸ਼ਕਤੀ ਹੈ ਨਾ।
ਹੂੰ ਚਾਰ ਦਿਨ ਦਾ ਸਮਾਂ ਲੈਣ ਤੋਂ ਬਾਅਦ ਲੱਗਦਾ ਹੈ ਕਿ ਹੁਣ ਭਵਿੱਖ ਦੇ ਵਿੱਚ ਕੋਈ ਜਿਹੜੀ ਕਾਰਵਾਈ ਅਮਲ ਦੇ ਵਿੱਚ ਪ੍ਰਸ਼ਾਸਨ ਦੇ ਵੱਲੋਂ ਲਿਆਂਦੀ ਜਾ ਸਕਦੀ ਹੈ ਹਿੱਤ ਦੇ ਵਿੱਚ?
ਦੇਖੋ, ਉਹ ਤਾਂ ਉਹਨਾਂ ਦੀ ਮਰਜ਼ੀ ਹੈਗੀ ਆ ਹੁਣ ਵੀ ਲਿਆਉਣੀ ਕਿ ਨਹੀਂ ਲਿਆਉਣੀ।
ਹੂੰ
ਅਸੀਂ ਤਾਂ ਆਪਣੀ ਡਿਊਟੀ ਕਰਦੇ ਰਹਿਣਾ, ਉਹ ਆਪਣੀ ਡਿਊਟੀ ਕਰ ਰਹੇ ਆ, ਅਸੀਂ ਆਪਣੀ ਡਿਊਟੀ ਕਰ ਰਹੇ ਹਾਂ। ਹੁਣ ਇਹ ਤਾਂ ਸੰਗਤ ਫੈਸਲਾ ਕਰਦੀ ਹੁੰਦੀ ਹੈ ਵੀ ਇਹ ਇਹ ਇਹਨਾਂ ਨਾਗਰਿਕਾਂ ਨਾਲ ਇੰਨਾ ਜੇਕਰ ਇੰਨੀ ਕਠੋਰਤਾ ਵਰਤ ਕੇ ਤੇ ਆਮ ਨਾਗਰਿਕ ਪ੍ਰਤੀ ਜਿਹੜਾ ਬਜ਼ੁਰਗ, ਲਾਚਾਰ ਬੱਚਾ, ਲੜਕੀ, ਔਰਤ, ਇਹਨਾਂ ਦੇ ਪ੍ਰਤੀ ਜੇਕਰ ਬਿਜਲੀ ਪਾਣੀ ਬੰਦ ਕੀਤਾ ਜਾ ਸਕਦਾ ਤੇ ਕਠੋਰਤਾ ਕਿਸ ਹੱਦ ਤੱਕ ਦੀ ਹੋਊਗੀ?
ਹੂੰ
ਇਹ ਤਾਂ ਅੰਦਰ ਤੋਂ ਆਵਾਜ਼ ਜਿਹੜੀ ਆਉਂਦੀ ਹੈ ਵੀ ਦਰਦ ਕਿੱਥੇ ਗਿਆ, ਇਹਨਾਂ ਦਾ ਦਰਦ ਕਿੱਥੇ ਗਿਆ। ਜੇ ਕਿਸੇ ਨਾਲ ਮੇਰੇ ਨਾਲ ਕੋਈ ਗਿਲਾ ਸ਼ਿਕਵਾ ਹੋਵੇ, ਸਾਡੀ ਮੈਨੇਜਮੈਂਟ ਨਾਲ ਕਿਸੇ ਨਾਲ ਗਿਲਾ ਸ਼ਿਕਵਾ ਹੋਵੇ, ਤੇ ਸਾਨੂੰ ਜਿਹੜੀ ਚਲੋ ਬਣਦੀ ਸਜ਼ਾ ਦਿੱਤੀ ਜਾ ਸਕਦੀ ਹੈ ਜੇ ਸਾਡੇ ਕੋਲੋਂ ਕੋਈ ਗਲਤੀ ਹੋ ਗਈ ਵੀ ਨਾਗਰਿਕ ਨੂੰ ਤੁਸੀਂ ਆਪ ਚੱਕਿਆ ਜਾਂ ਨਾਗਰਿਕ ਨੂੰ ਤੁਸੀਂ ਰੱਖਿਆ ਜਾਂ ਤੁਸੀਂ ਇਹਨਾਂ ਦੇ ਹੱਕ ਦੀ ਗੱਲ ਕਰਤੇ ਵੀ ਇਹਨਾਂ ਦਾ ਵੀ ਧਿਆਨ ਰੱਖਣਾ ਚਾਹੀਦਾ, ਜਾਂ ਇਹਨਾਂ ਲਈ ਡੈਡੀਕੇਟਿਡ ਹੈਲਪਲਾਈਨ ਹੋਣੀ ਚਾਹੀਦੀ ਹੈ, ਜਾਂ ਕੋਈ ਵੀ ਬੰਦਾ ਸੁਸਾਈਡ ਕਰਦਾ ਘਰ ਦੇ ਵਿੱਚ ਉਹਦੇ ਲਈ ਉੱਥੇ ਆਹ ਇਸ ਤਰ੍ਹਾਂ ਦਾ ਪ੍ਰਬੰਧ ਹੋਣਾ ਚਾਹੀਦਾ, ਜਾਂ ਕੋਈ ਸਟ੍ਰੈਟਜੀ ਬਣਨੀ ਚਾਹੀਦੀ ਹੈ ਤਾਂ ਕਿ ਸੋਸ਼ਲ ਵਰਕਰਾਂ ਨੂੰ ਕੰਮ ਕਰਨ 'ਚ ਦਿੱਕਤ ਨਾ ਆਵੇ, ਗੌਰਮੈਂਟ ਦੇ ਪ੍ਰੋਟੋਕੋਲ ਮੁਤਾਬਕ ਦਾਖਲ ਕੀਤੇ ਜਾ ਸਕਣ, ਵੀ ਇੱਕ ਇੱਦਾਂ ਦੀ ਸਟ੍ਰੈਟਜੀ ਬਣਾ ਕੇ ਜ਼ਿਲ੍ਹਾ ਪੱਧਰ ਤੇ ਜਿਵੇਂ ਅਸੀਂ ਐਸ ਓ ਪੀ ਬਣਾਈ ਹੈ ਤੇ ਸਬਮਿਟ ਵੀ ਕੀਤੀ ਹੈਗੀ ਹੈ, ਵੀ ਇਹ ਲਾਗੂ ਕਰ ਦੇਣੀ ਚਾਹੀਦੀ ਤਾਂ ਕਿ ਨਾਗਰਿਕ ਨੂੰ ਐਮਰਜੈਂਸੀ ਹਾਲਾਤਾਂ ਦੇ ਵਿੱਚ ਬਚਾਇਆ ਜਾ ਸਕੇ।
ਹੂੰ ਜੀ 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 ਬਿਲਕੁਲ
ਜੇਕਰ ਇਹ ਇਹ ਸਾਡੀ ਗਲਤੀ ਹੈ ਇਹ, ਤਾਂ ਉਹਦੀ ਸਜ਼ਾ ਸਾਨੂੰ ਦੇ ਦਿਓ ਜਾਂ ਕਿਸੇ ਤਰੀਕੇ ਨਾਲ ਸਾਨੂੰ ਜੋ ਵੀ ਤੁਸੀਂ ਟ੍ਰੇਨਡ ਕਰਨਾ ਟ੍ਰੇਨਡ ਕਰ ਦਿਓ, ਪਰ ਇਹਨਾਂ ਦਾ ਬਿਜਲੀ ਪਾਣੀ ਬੰਦ ਕਰਕੇ ਇਹਨਾਂ ਦੇ ਇੰਨਾ ਹੁਣ ਮਤਲਬ ਤਕਲੀਫ ਨੂੰ ਵਧਾਉਣਾ ਤੇ ਇਹਦੇ ਨਾਲ ਕਿੰਨਾ ਵੱਡੇ ਬਣ ਜੂਗੇ ਆਪਾਂ?
ਜੀ ਜੀ ਬਿਲਕੁਲ ਬਿਲਕੁਲ।
ਨਹੀਂ, ਵੱਡੇ ਨਹੀਂ ਬਣੇ ਜਾ ਸਕਦੇ। ਤਾਂ ਸੰਗਤ ਦੇ ਸਾਹਮਣੇ ਗਰੀਬਾਂ ਦੇ ਉੱਤੇ ਜ਼ੁਲਮ ਕਰਕੇ ਕਹਿ ਲਓ, ਹੁਣ ਜ਼ੁਲਮ ਹੀ ਡਿਸਕ੍ਰਿਮੀਨੇਸ਼ਨ ਨੂੰ ਤਾਂ ਡਿਸਕ੍ਰਿਮੀਨੇਸ਼ਨ ਕੀ ਤਾਂ ਜ਼ੁਲਮ ਹੀ ਹੋ ਗਿਆ ਨਾ ਹੁਣ।
ਸੰਗਤ ਲਈ ਮੈਸੇਜ ਕੀ ਅਖੀਰ ਵਿੱਚ ਤੁਹਾਡੇ ਵੱਲੋਂ?
ਦੇਖੋ, ਸੰਗਤ ਤਾਂ ਸ਼ੁਰੂ ਤੋਂ ਹੀ ਨਾਮੁਮਕਿਨ ਨੂੰ ਮੁਮਕਿਨ ਕਰਦੀ ਆ ਰਹੀ ਹੈ।
ਜੀ
ਵਰਲਡ ਦੀ ਹਿਸਟਰੀ ਹੈ, ਸਿੱਖ ਇਤਿਹਾਸ ਦੇ ਵਿੱਚ ਸੰਗਤ ਨੇ ਉਹ ਕੰਮ ਕੀਤੇ ਜਿਹੜੇ ਕਿ ਕਿਸੇ ਤੋਂ ਵੀ ਨਹੀਂ ਹੋਏ। ਬਹੁਤ ਵੱਡੀ ਹਿਸਟਰੀ ਹੈ ਸੰਗਤ ਦੀ, ਹੈ ਨਾ। ਤੇ ਸੰਗਤ ਨੂੰ ਮੈਂ ਸਲੂਟ ਕਰਦਾ ਜਿਹੜੀ ਇੱਥੇ ਇੰਨਾ ਕੁਝ ਕਰਦੀ, ਜਿਹਨੇ ਇਹ ਘਰ ਬਣਾਇਆ ਸੰਗਤ ਨੇ, ਸਮਾਜ ਦਰਦੀ ਸ਼ਖਸੀਅਤਾਂ ਨੇ, ਧਾਰਮਿਕ ਸ਼ਖਸੀਅਤਾਂ ਨੇ, ਸਮਾਜ ਦੇ ਵਿੱਚ ਹਰ ਸਮਾਜ ਦੇ ਹਰ ਵਰਗ ਨੇ, ਦੇਸ਼ ਇਸ ਦੇਸ਼ ਦੇ ਹਰ ਨਾਗਰਿਕ ਨੇ ਤੇ ਵਿਦੇਸ਼ਾਂ ਦੇ ਵਿੱਚ ਵੀ ਇਹਨਾਂ ਦੇ ਅੰਦਰ ਦਰਦ ਹੈ, ਜਿੱਥੇ ਤੱਕ ਵੀ ਆਵਾਜ਼ ਜਾਂਦੀ ਹੈ, ਜਿਹੜੇ ਸੁਣਦੇ ਆ ਜ਼ਰੂਰ ਵਿਜ਼ਿਟ ਕਰਦੇ ਆ, ਤੇ ਉਹ ਆਪਣੇ ਖੂਨ ਪਸੀਨੇ ਦੀ ਕਮਾਈ ਦੇ ਵਿੱਚੋਂ ਇੱਥੇ ਗੌਰਮੈਂਟ ਨੂੰ ਟੈਕਸ ਦਿੰਦੇ ਆ, ਤੇ ਉਹਦੇ ਵਿੱਚੋਂ ਫਿਰ ਇੱਥੇ ਵੀ ਇਹਨਾਂ ਪ੍ਰਤੀ ਜਿਹਨੂੰ ਦਸਵੰਧ ਕਹਿੰਦੇ ਆ, ਗੁਰੂ ਸਾਹਿਬ ਨੇ ਰੀਤ ਚਲਾਈ ਹੈ, ਗਰੀਬ ਦਾ ਮੂੰਹ ਜਿਹੜਾ ਹੁੰਦਾ ਉਹੀ ਗੁਰੂ ਦੀ ਗੋਲਕ ਹੁੰਦੀ ਹੈ।
ਬਿਲਕੁਲ ਜੀ
ਉਹਦੇ ਵਿੱਚ ਸਾਰੇ ਤਰ੍ਹਾਂ ਦੇ ਨਾਗਰਿਕ ਜਿਹੜੇ ਕਿ ਹਰ ਰੋਜ਼ ਦਾ ਤਿੰਨ ਲੱਖ ਦੇ ਕਰੀਬ ਦਾ ਖਰਚਾ ਕਰਦੇ ਆ, ਤੇ ਉਹਨਾਂ ਨੂੰ ਤਾਂ ਇਹਨਾਂ ਦਾ ਇੰਨਾ ਦਰਦ ਹੈਗਾ ਵੀ ਉਹ ਤਾਂ ਸ਼ਬਦਾਂ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ।
ਬਿਲਕੁਲ।
ਤੇ ਇਸ ਕਰਕੇ ਮੈਨੂੰ ਤਾਂ ਸੰਗਤ ਨੂੰ ਸਮਝਾਉਣ ਦੀ ਕੀ ਲੋੜ ਹੈ, ਸੰਗਤ ਤਾਂ ਸਾਨੂੰ ਸਮਝਾ ਕੇ ਬਾਰ-ਬਾਰ ਸਮਝਾ ਰਹੀ ਹੈ ਵੀ ਤੁਹਾ ਇਹ ਹਾਲਾਤ ਇੱਦਾਂ ਦੇ ਕਿਉਂ ਬਣ ਗਏ। ਤੇ ਇਹਨਾਂ ਦੇ ਪ੍ਰਤੀ ਸੰਗਤ ਦਾ ਮੈਸੇਜ ਤਾਂ ਮਤਲਬ ਸੰਗਤ ਦਾ ਬਰਦਾਸ਼ਤ ਨਹੀਂ ਹੁੰਦਾ ਇਹਨਾਂ ਦੇ ਨਾਲ ਜਿਹੜਾ ਹੋ ਰਿਹਾ ਬੇਇਨਸਾਫੀ, ਧੱਕਾ ਤੇ ਜ਼ੁਲਮ ਜਿਹੜਾ ਹੈਗਾ।
ਬਿਲਕੁਲ। ਪ੍ਰਭ ਆਸਰਾ ਟਰੱਸਟ ਦੀ ਬਹੁਤ ਵੱਡੀ ਪਹਿਲ ਕਦਮੀ ਰਹੀ ਹੈ ਕਿ ਨਿਆਸਰਿਆਂ ਨੂੰ ਇੱਥੋਂ ਆਸਰਾ ਮਿਲਦਾ ਹੈ, ਪਰ ਮੌਜੂਦਾ ਸਮੇਂ ਦੇ ਵਿੱਚ ਵੱਡੀ ਚੁਣੌਤੀ ਪ੍ਰਭ ਆਸਰਾ ਟਰੱਸਟ ਤੇ ਜਿਹੜੇ ਇੱਥੋਂ ਦੇ ਲਵਾਰਸ ਜਿਹੜੇ ਰਹਿਣ ਵਾਲੇ ਦੁਖਿਆਰੇ ਲੋਕ ਨੇ, ਜਿਹੜੇ ਅੰਗਹੀਨ ਨੇ ਜਾਂ ਕੋਈ ਕੋਈ ਵੀ ਕਿਸੇ ਤਰੀਕੇ ਦੇ ਨਾਲ ਕੋਈ ਕੰਮਕਾਜ ਨਹੀਂ ਕਰ ਸਕਦਾ, ਤਾਂ ਉਹਨਾਂ ਦੀ ਇੱਕ ਵੱਡੀ ਹਮਾਇਤ, ਵੱਡੀ ਸੇਵਾ ਕੀਤੀ ਜਾ ਰਹੀ ਹੈ ਤੇ ਖਾਸ ਕਰ ਮੌਜੂਦਾ ਸੱਤਾਧਾਰੀ ਧਿਰ ਨੂੰ ਇਹ ਅਪੀਲ ਵੀ ਗਾਹੇ ਬਗਾਹੇ ਕੀਤੀ ਜਾ ਰਹੀ ਹੈ। ਭਵਿੱਖ ਦੇ ਵਿੱਚ ਇਹ ਵੀ ਜ਼ਿਕਰਯੋਗ ਰਹੇਗਾ ਕਿ ਕਿਸ ਤਰੀਕੇ ਦੇ ਨਾਲ ਪ੍ਰਭ ਆਸਰਾ ਟਰੱਸਟ ਦੇ ਸਾਹਮਣੇ ਜਿਹੜੀ ਵੱਡੀ ਚੁਣੌਤੀ ਹੈ, ਉਸ ਚੁਣੌਤੀ ਨੂੰ ਕਿਸ ਤਰੀਕੇ ਦੇ ਨਾਲ ਹੱਲ ਕੀਤਾ ਜਾਂਦਾ ਹੈ। ਅੱਗੇ ਵੀ ਗੱਲਬਾਤ ਲੈ ਕੇ ਤੁਹਾਡੇ ਦਰਮਿਆਨ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।